Harsimrat Kaur Badal ਨੂੰ CM Bhagwant Mann ਨੇ ਮੋੜਵਾਂ ਜਵਾਬ ਦਿੱਤਾ ਹੈ। ਦਰਅਸਲ ਲੰਘੇ ਕਈ ਦਿਨਾਂ ਤੋਂ Harsimrat ਕੌਰ ਬਾਦਲ CM Bhagwant Mann ਦੇ ਖਿਲਾਫ ਪ੍ਰਚਾਰ ਕਰਦੇ, ਬੋਲਦੇ ਨਜ਼ਰ ਆ ਰਹੇ ਸਨ। ਉਹਨਾਂ ਵੱਲੋਂ ਲਗਾਤਾਰ CM Bhagwant Mann ਦੀ ਖਿਲਾਫਤ ਕੀਤੀ ਜਾ ਰਹੀ ਸੀ, ਪਰ ਆਖਰਕਾਰ CM Bhagwant Mann ਨੇ ਵੀ ਆਪਣੀ ਚੁੱਪ ਤੋੜੀ ਹੈ ਔਰ ਇੱਕ ਬਿਆਨ Harsimrat Kaur Badal ਦੇ ਖਿਲਾਫ ਟਵੀਟ ਦੇ ਜ਼ਰੀਏ ਜ਼ਾਹਿਰ ਕਰ ਦਿੱਤਾ। ਉਸ ਟਵੀਟ ਵਿੱਚ ਦਿੱਤੇ ਬਿਆਨ ਦੇ ਅੰਦਰ CM Bhagwant Mann ਨੇ ਨਾ ਸਿਰਫ Harsimrat Kaur Badal ਨੂੰ ਘੇਰਿਆ, ਸਗੋਂ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਵੀ ਨਾਮ ਵਿੱਚ ਮੈਂਸ਼ਨ ਕੀਤਾ ਗਿਆ। ਦਰਅਸਲ ਬੀਬੀ ਹਰਸਿਮਰਤ ਕੌਰ ਬਾਦਲ ਨੇ ਮਾਘੀ ਮੇਲੇ ਦੌਰਾਨ ਇੱਕ ਗੱਲ ਆਖੀ ਸੀ, ਜਿਸ ਨੂੰ ਲੈ ਕੇ ਹੁਣ ਵਿਵਾਦ ਬਣਦਾ ਕਿਤੇ ਨਾ ਕਿਤੇ ਨਜ਼ਰ ਆਉਣ ਲੱਗਿਆ। ਦਰਅਸਲ ਸ਼੍ਰੋਮਣੀ Akali Dal ਦਾ ਚਿੰਨ੍ਹ, ਜਿਹੜਾ ਨਿਸ਼ਾਨ ਹੈਗਾ ਆ Takdi, ਉਸ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੀ Takdi ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ Harsimrat Kaur Badal ਨੇ ਔਰ ਉਸੇ ਬਿਆਨ ਨੂੰ ਲੈ ਕੇ CM Bhagwant Mann ਨੇ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਹਲੂਣਿਆ ਅਤੇ ਕਿਹਾ ਕਿ ਕੀ ਇਹ ਗੱਲ, ਇਹ ਬਿਆਨ ਪੰਥ ਦੇ ਵਿੱਚ ਜਾਂ ਫਿਰ ਧਾਰਮਿਕ ਪੱਧਰ ਦੇ ਉੱਤੇ ਬੇਅਦਬੀ ਨਹੀਂ ਅਖਵਾਇਆ ਜਾ ਸਕਦਾ, ਜਾਂ ਫਿਰ ਇਸ ਮਾਮਲੇ ਦੇ ਵਿੱਚ ਵੀ ਪ੍ਰਧਾਨ ਧਾਮੀ ਉਹਨਾਂ ਨੂੰ ਇਹ ਕਹਿ ਦੇਣਗੇ ਕਿ CM Bhagwant Mann ਧਾਰਮਿਕ ਮਾਮਲਿਆਂ ਦੇ ਵਿੱਚ ਦਖਲ ਨਾ ਦੇਣ। ਇਹੋ ਜਿਹੀ ਟਿੱਪਣੀ ਕਰਦੇ ਨਜ਼ਰ ਆਏ CM Bhagwant Mann. ਇੱਕ ਟਵੀਟ ਜਾਰੀ ਕੀਤਾ ਹੈ। ਉਸ ਟਵੀਟ ਦੇ ਵਿੱਚ ਆਖਰ ਕੀ ਲਿਖਿਆ ਆ CM Bhagwant Mann ਵੱਲੋਂ, ਆਓ ਸੁਣਾ ਦਿੰਦੇ ਹਾਂ। ਆਪਣੇ ਟਵੀਟ ਦੇ ਵਿੱਚ ਸਾਫ਼ ਲਿਖਿਆ ਹੈ ਕਿ ਮਾਘੀ ਮੇਲੇ ਤੇ ਬੀਬਾ ਹਰਸਿਮਰਤ ਜੀ ਵੱਲੋਂ Akali Dal ਬਾਦਲ ਦੀ Takdi ਨੂੰ ਬਾਬੇ ਨਾਨਕ ਦੀ Takdi ਕਹਿਣ ਬਾਰੇ Akali Dal ਦੇ ਵਲੰਟੀਅਰ ਸ਼੍ਰੀ ਹਰਜਿੰਦਰ ਸਿੰਘ ਧਾਮੀ ਜੀ SGPC ਕੁਝ ਬੋਲਣਗੇ ਜਾਂ ਫਿਰ ਹਾਂ ਹੀ ਸਮਝੀਏ। ਅੱਜ ਮੀਡੀਆ ਸਾਹਮਣੇ ਹਮੇਸ਼ਾ ਵਾਂਗ Akali Dal ਦਾ ਬਚਾਅ ਕਰੋ ਅਤੇ Bhagwant Mann ਨੂੰ ਕਹੋ ਕਿ ਧਾਰਮਿਕ ਮਾਮਲਿਆਂ ਦੇ ਵਿੱਚ ਦਖਲ ਨਾ ਦੇਵੇ। ਇਹ ਉਹ ਬਿਆਨ ਹੈ ਜੋ ਕਿ CM Bhagwant Mann ਵੱਲੋਂ ਜਾਰੀ ਕੀਤਾ ਗਿਆ ਔਰ ਜਿੱਥੇ ਬੀਬੀ ਹਰਸਿਮਰਤ ਕੌਰ ਬਾਦਲ ਦੇ ਖਿਲਾਫ ਬੋਲਦੇ ਨਜ਼ਰ ਆ ਰਹੇ ਨੇ, ਉੱਥੇ ਹੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਜਿਹੜੇ ਕਿ SGPC ਦੇ ਪ੍ਰਧਾਨ ਨੇ, ਉਹਨਾਂ ਨੂੰ ਵੀ ਹਲੂਣਦੇ ਤੇ ਕਿਤੇ ਨਾ ਕਿਤੇ ਟਿੱਪਣੀ ਕਰਦੇ ਨਜ਼ਰ ਆ ਰਹੇ ਨੇ। ਵਿਅੰਗਾਤਮਕ ਤਰੀਕੇ ਦੇ ਨਾਲ ਇੱਕ ਗੱਲ ਉਹਨਾਂ ਨੇ ਕਹੀ ਹੈ ਕਿ ਹੁਣ ਵੀ CM Bhagwant Mann ਨੂੰ ਕਹਿ ਦਿਓ ਕਿ ਧਾਰਮਿਕ ਮਾਮਲਿਆਂ ਦੇ ਵਿੱਚ ਦਖਲ ਨਾ ਦੇਵੇ। ਖੈਰ, ਕੀ ਇਸ ਮਾਮਲੇ ਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਗਤੀਵਿਧੀ ਦੇਖਣ ਨੂੰ ਮਿਲੇਗੀ ਜਾਂ ਫਿਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਇਸ ਮਾਮਲੇ ਦੇ ਵਿੱਚ ਚੁੱਪ ਰਹਿਣਗੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ Oneindia Punjabi ਤੇ।
Subscribe to One India channel and never miss an update.